ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਪਣਾ Gail Mansa Wala. ਅੱਜ ਦਾ ਬਲੌਗ ਹੈ ਆਪਣਾ ਜੋ ਕਿ ਮੱਕੀ ਦੇ ਚਾਰ ਬਾਰੇ। ਆਪਾਂ ਅੱਜ ਸਪਰੇਅ ਕਰੀ ਹੈ। ਹੁਣ ਖੇਤੀ ਕੋਈ ਬਾਹਲੀ ਔਖੀ ਨਹੀਂ ਗੀ। ਹੁਣ ਮੱਕੀ ਦਾ ਸੀਗਾ ਹੱਲ ਵੀ ਕੱਖ ਬਾਹਲੇ ਹੁੰਦੇ ਸੀ, ਉਹਦੇ ਵਾਸਤੇ ਆਹ ਦਵਾਈ ਕੱਢਤੀ। ਉਹਦੇ ਵਾਸਤੇ ਆਪਾਂ ਨੂੰ ਆਹ ਦਵਾਈ ਦੀ ਜ਼ਰੂਰਤ ਪੈਂਦੀ ਹੈ, ਜਿਹੜੇ ਕੱਖ ਹੁੰਦੇ ਨੇ ਮੱਕੀ 'ਚ ਚਾਰ ਵਾਲੀ 'ਚ। ਦੇਖ ਲਓ ਵੀ ਕਿਹੜੇ ਕਿਹੜੇ ਆ। 2.27%, 22%, 7%। ਇਹ ਨਾ ਕੁਛ ਵੀ ਨਹੀਂ ਛੱਡਦੀ। ਤੇ ਹੁਣ ਆਪਾਂ ਢੋਲੀ ਆ ਪਈ ਧਰਤੀ ਕਰਕੇ, ਤੇ ਆਹ ਇੱਕ ਆਪਣਾ ਬੰਦਾ, ਇਹ ਵੀ ਇੱਕ ਤਰ੍ਹਾਂ ਦਾ ਬੰਦਾ ਹੀ ਹੈ। ਜਦੋਂ ਹੁਣ ਆਪਾਂ ਢੋਲੀ ਚੱਕਣੀ ਹੈ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ, ਅਸੀਂ ਦੋ ਜਣੇ ਆ ਤੇ ਬਸ ਦੋਨੇ ਢੋਲੀਆਂ ਇੱਕ ਜਣਾ ਦੂਜੇ ਨੂੰ ਚੁਕਾ ਦਿੰਦਾ ਤੇ ਦੂਜਾ ਧਰ ਲੈਂਦਾ ਸਟੈਂਡ ਤੇ। ਤੇ ਉਹ ਆ ਰਿਹਾ ਆਪਣਾ ਬੰਦਾ, ਤੁਹਾਨੂੰ ਦਿਖ ਰਿਹਾ ਹੋਊਗਾ, ਦੂਰ ਆ ਥੋੜਾ ਜਿਹਾ, 2.5 ਕੁ ਕਿੱਲਿਆਂ ਤੇ ਹੈ। ਤੇ ਮੱਕੀ ਬਹੁਤ ਵਧੀਆ, ਥੋੜਾ ਕੱਖ ਸੀਗਾ ਇਹਦੇ ਚ, ਇਹਦਾ ਇੱਕ ਪਟੇ ਚ। ਤੇ ਕੱਖ ਤੁਹਾਨੂੰ ਦਿਖਾਉਣੇ ਆ ਆਪਾਂ ਵੀ ਕਿਸ ਤਰ੍ਹਾਂ ਦਾ ਸੀ, ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਕੰਮ ਕਰਿਆ ਹੈਗਾ। ਇਹ ਚ ਆਹਾ ਕੱਖ ਹੈ, ਝੋਨਾ, ਝੀਂਜਣ ਤੇ ਮੋਥਰਾ ਆ ਜਿਹੜਾ ਤੇ ਰਾਤੇ ਰਾਤ ਹੀ ਚਾਰ ਉਂਗਲਾਂ ਵੱਧ ਆਹ ਚੀਜ਼। ਇਹ ਹੁਣ ਆਪਾਂ ਤੁਹਾਨੂੰ ਜਦੋਂ ਸਪਰੇਅ ਕਰਤੀ ਅੱਜ, ਅੱਜ ਦਾ ਬਲੌਗ 'ਚ ਤੁਹਾਨੂੰ ਦਿਖਾਉਣੇ ਵੀ ਸਪਰੇਅ ਕਰਤੀ, ਤੇ ਇਦੋਂ ਬਾਅਦ ਜਦੋਂ ਮੱਚ ਗਿਆ ਤੁਹਾਨੂੰ ਫੇਰ ਦਿਖਾਵਾਂਗੇ ਵੀ ਕਿੰਨਾ ਕੁ ਮੱਚ ਗਿਆ, ਕਿੰਨਾ ਕੁ ਫਰਕ ਹੈ ਇਹਦੇ 'ਚ। ਪ੍ਰੋਪਰ ਜਾਣਕਾਰੀ ਦੇਵਾਂਗੇ, ਆਪਣੀ ਜਾਣਕਾਰੀ ਝੂਠੀ ਨਹੀਂ ਹੁੰਦੀ, ਗੱਪ ਨਹੀਂ ਆਪਾਂ ਮਾਰਦੇ, ਫੇਕ ਨਹੀਂ ਕਰਦੇ। ਕਰਿਆ ਲੱਗੀ ਪੰਤਰ ਬਚਿਆ ਤਾਂ ਨਹੀਂ। ਚੱਲ ਫਿਰ ਤਾਂ ਢੋਲੀ ਤੇ ਧੋ ਮੂੰਹ ਹੱਥ, ਸਾਬਣ ਤੌਲੀਆ ਲਿਆਵਾਂ? ਤੌਲੀਆ ਵੀ ਪਿਆ। ਮੈਂ ਤਾਂ ਕੁਛ ਨਹੀਂ ਲਿਆ, ਮੈਂ ਤੈਨੂੰ ਪਤਾ ਤਾਂ ਹੈਗਾ, ਮੈਂ ਹੱਥ ਧੋਂਦਾ ਹੀ ਨਹੀਂ ਹੁੰਦਾ, ਤੂੰ ਧੋਣਾ ਹੁੰਦਾ ਇਕੱਲਾ। ਹੈਂ? ਨਾ ਵੀ ਘਰੀ ਮਾਰਦਾ ਹੁਣ ਜਾਂਦੀਆਂ ਚ ਫੇਰ ਡੁੱਲੂਗੀ। ਆਟਾ ਲੈ ਕੇ ਚੱਲਾਂਗੇ। ਚੱਲ ਪਾਣੀ ਫਿਰ ਗਿੱਲੀ ਹੋ ਜੂ ਰੇਹੜੀ।
ਚੱਲ ਦੇਖ ਲੈ ਕਿਵੇਂ ਕਰਨਾ ਹੈ। ਉੱਚੀ ਚੱਕ ਕੇ ਮਾਰ ਦੇ ਫਿਰ। ਆਹ ਸਾਡਾ ਗ੍ਰੇਟ ਹੈ, ਜੋ ਕਿ ਆਪਾਂ ਨੂੰ ਵੀ ਪਤਾ ਹੈ ਵੀ ਜਦੋਂ ਹੁਣ ਆਪਾਂ ਸਪਰੇਅ ਕਰਦੇ ਆਂ, ਹੱਥ ਧੋਣੇ ਚਾਹੀਦੇ ਨੇ। ਮੈਂ ਥੋੜ੍ਹਾ ਜਿਹਾ ਘੱਟ ਕਰਦਾ, ਮੈਂ ਧੋਂਦਾ ਧੁੰਦਾ ਨਹੀਂ। ਇਹ ਬੰਦਾ ਸਾਡਾ ਗ੍ਰੇਟ ਹੈ, ਹੱਥ ਹੁੱਥ ਧੋ ਕੇ ਚੰਗੀ ਤਰ੍ਹਾਂ ਹੁਣ ਕਹਿੰਦਾ ਆਪਾਂ ਆਟਾ ਲੈ ਚੱਲਣਾ ਬਾਈ। ਤੇ ਰੇਹੜੀ ਧੋ ਪਹਿਲਾਂ, ਰੇਹੜੀ 'ਚ ਸਾਥੋਂ ਆਉਂਦੇ ਆਉਂਦੇ ਪੈਪ 'ਚ ਨਹੀਂ ਜਿਹੜੀ ਹੁੰਦੇ ਪੈਪ ਦਵਾਈ ਜਿਹੀ ਉਹ ਡੁੱਲ ਗਈ ਸੀ। ਹੁਣ ਸਾਫ਼ ਕਰਕੇ ਚੰਗੀ ਤਰ੍ਹਾਂ ਫੇਰ ਚੱਲੂਗਾ। ਮੈਂ ਨਹੀਂ ਜੱਬਲ ਕੱਤੇ ਕੰਮ ਨਹੀਂ ਕਰਦਾ, ਮੈਂ ਕਰ ਜਾਣਾ ਹਲੇ, ਮੈਂ ਹੱਥ ਧੋਂਦਾ ਨਹੀਂ ਹਲੇ, ਮੈਂ ਸਪਰੇਅ ਕਰਕੇ ਹਟ ਗਿਆ ਤੇ ਮੈਂ ਹੱਥ ਧੋਤੇ ਨਹੀਂ ਹਲੇ। ਉਹ ਹੁਣ ਸਾਬਣ ਨਾਲ ਧੋ ਕੇ ਚੰਗੀ ਤਰ੍ਹਾਂ ਕਰਕੇ ਅੱਧਾ ਘੰਟਾ ਭਾਵੇਂ ਲੱਗ ਜੇ ਫੇਰ। ਤੋ ਹੁਣ ਆਪਾਂ ਗੱਲ ਕਰਦੇ ਸੀ ਖੇਤੀ ਦੀ, ਵੀ ਖੇਤੀ ਹੁਣ ਬਾਹਲਾ ਔਖਾ ਕੰਮ ਨਹੀਂ ਰਿਹਾ। ਮਾੜਾ ਜਿਹਾ ਜਜ਼ਬਾ ਹੋਣਾ ਚਾਹੀਦਾ, ਮਾੜਾ ਜਿਹਾ ਤਰੀਕਾ ਹੋਣਾ ਚਾਹੀਦਾ। ਐਤਕੀ ਤਾਂ ਕੁਦਰਤ ਸਾਥ ਦੇਈ ਜਾਂਦੀ ਆਪਣਾ। ਤੇ ਆਹ ਹੁਣ ਕੱਖਾਂ ਦੀ ਸਮੱਸਿਆ ਆਈ ਇਕੱਲੀ ਮੱਕੀ ਵਾਲੇ ਚਾਰ 'ਚ, ਬਸ ਇਹ ਵੀ ਨਿਕਲ ਗਈ ਐਤਕੀ। ਕਿਉਂ ਕੱਖ ਹੁਣ ਹਟਾ ਦੇਣੇ, ਮੱਚ ਜਾਣਗੇ ਇਹਦੇ ਨਾਲ। ਕਹਿੰਦਾ ਡੂੰਘਾ ਵਾਹ ਲਾ ਹਲ ਵੇ ਤੇਰੀ ਘਰੇ ਕੈਨੇਡਾ, ਐਵੇਂ ਤਾਂ ਨਹੀਂ ਕਹਿੰਦੇ ਬਾਈ। ਡੂੰਘਾ ਵਾਹ ਲਿਆ ਕਰੋ ਹਲ। 15-20 ਸਾਲ ਤਾਂ ਆਪਾਂ ਗਾਲਦੇ ਆ ਨੌਕਰੀ ਪਿੱਛੇ, ਉਹ ਨੌਕਰੀ ਤਾਂ ਕੋਈ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਖੈਰ ਹੁਣ ਇਹ ਜਿਹੜੀ ਸਰਕਾਰ ਹੈ, ਇਹਨੇ ਪਾਇਆ ਤਾਂ ਹੈਗਾ, ਗਰੀਬਾਂ ਨੂੰ ਬਹੁਤ ਨੌਕਰੀਆਂ ਦਿੱਤੀਆਂ। ਪਹਿਲਾਂ ਤਾਂ ਬਈ ਮੁਲਾਜ਼ਮਾਂ ਦੇ ਜਵਾਕ ਹੀ ਮੁਲਾਜ਼ਮ ਬਣੀ ਜਾਂਦੇ ਸੀ। ਇਹ ਸਰਕਾਰ ਦਾ ਫਰਕ ਤਾਂ ਪੂਰਾ ਹੀ ਹੈ। ਭਾਵੇਂ ਦੀ ਕੋਈ ਅਮੀਰ ਹੈ, ਗਰੀਬ ਹੈ, ਨੰਬਰਾਂ ਤੇ ਰੱਖੇ ਨੇ ਸਾਰੇ। ਆਪਣੇ ਵੀ ਇੱਕ ਦੋ ਰਿਸ਼ਤੇਦਾਰ ਲੱਗੇ ਨੇ ਬਿਨਾਂ ਪੈਸੇ ਤੋਂ, 1 ਰੁਪਈਏ ਤੋਂ ਬਿਨਾਂ। ਫਰਕ ਤਾਂ ਹੈਗਾ, ਲੁੱਟੂ ਸਰਕਾਰਾਂ ਵੀ ਹੁੰਦੀਆਂ ਨੇ, ਪਰ ਇਹਨਾਂ ਦਾ ਵੀ ਕੀ ਕਰਨਾ, ਇਹਨਾਂ ਦੇ ਵੀ ਧੱਕਾ ਹੋ ਜਾਂਦਾ। ਸਰਕਾਰ ਤਾਂ ਕਦੋਂ ਕਹਿੰਦੀ ਹੈ, ਹੁਣ ਜਿਹੜਾ ਮੁੱਖ ਮੰਤਰੀ ਹੈ ਉਹ ਤਾਂ ਕਹਿੰਦਾ ਵੀ ਪਕੜੋ ਇਹਨਾਂ ਨੂੰ। ਆਪਣੇ ਵਰਗੇ ਆਪਾਂ ਨੂੰ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਆਪਾਂ ਪੈਸੇ ਨਾ ਦੇਈਏ। ਹੁਣ ਡੂੰਘਾ ਵਾਹ ਲਾ ਹਲ ਵੇ ਤੇਰੀ ਘਰੇ ਕੈਨੇਡਾ। ਹੁਣ ਆਪਾਂ ਗੱਲ ਕਰਦੇ ਆਂ ਇਹ, ਹੁਣ ਖੇਤੀ ਬਈ ਸੌਖੀ ਹੈ, ਐਡੀ ਗੱਲ ਨਹੀਂ, ਮਾੜਾ ਜਜ਼ਬਾ ਹੋਣਾ ਚਾਹੀਦਾ। ਚਲ ਕੁਦਰਤ ਦੀ ਮਾਰ ਤਾਂ ਕਿਸੇ ਵੀ ਕੰਮ ਤੇ ਪੈ ਸਕਦੀ ਹੈ। ਜਦੋਂ ਆਪਾਂ ਮੁਲਾਜ਼ਮ ਲੱਗੇ ਹੋਵਾਂਗੇ, ਉਹ ਤਾਂ ਐਕਸੀਡੈਂਟ ਵੀ ਹੋ ਸਕਦਾ ਹੈ, ਉਹਦਾ ਕੁਦਰਤ ਦਾ ਨਿਯਮ ਹੈ। ਤੇ ਜਿਹੜੀ ਰਹੀ ਗੱਲ ਗੜੇ ਕਾਕੜੇ ਦੀ, ਉਹ ਫਸਲ ਤੇ ਪੈ ਜਾਂਦੇ, ਉਹ ਵੀ ਕੁਦਰਤ ਦਾ ਉਹ ਹੈ। ਜੇ ਆਪਾਂ ਕਹਿੰਦੇ ਵੀ ਮੁਲਾਜ਼ਮਾਂ ਨੂੰ ਨੌਕਰੀ ਮਿਲ ਜਾਂਦੀ ਹੈ, ਡਿਊਟੀ ਕਰਨੀ ਬਹੁਤ ਔਖੀ ਹੈ। ਹੁਣ ਤੂੰ ਲਾ ਲਾ ਹਿਸਾਬ ਵੀ ਤੜਕੇ ਸੁਨੇਹਾ ਨਹਾ ਧੋ ਕੇ ਜਾਂਦਾ ਹੈ ਬੰਦਾ ਡਿਊਟੀ ਤੇ, ਕਈ ਵਾਰੀ ਕੋਈ ਲੇਟ ਹੋ ਜਾਂਦਾ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕਿਸੇ ਦਾ ਕੁਛ ਹੋ ਜਾਂਦਾ, ਕੋਈ ਰਿਸ਼ਵਤ ਪਿੱਛੇ ਲੜੀ ਜਾਂਦਾ, ਕੋਈ ਕਹਿੰਦਾ ਮੇਰਾ ਕੰਮ ਆਹ ਕਰ, ਮੇਰਾ ਕੰਮ ਆਹ ਕਰ, ਤੂੰ ਕਰਦਾ ਕਿਉਂ ਨਹੀਂ? ਹੈਂ, ਇੱਥੇ ਨਜ਼ਾਰਾ, ਨਾ ਕਿਸੇ ਦਾ ਕਾਵਾ, ਨਾ ਸੰਤਾਵਾ, ਨਾ ਤਨਖਾਹ ਲੈਣੀ ਆ ਉਹਦੇ। ਫਸਲ ਵੇਚੋ ਤੇ ਢੋਲ ਭਰ ਲਓ ਕਣਕ ਦੇ, ਤੇ ਸਾਲ ਭਰ ਖਾਈ ਚੱਲੋ, ਇਤਨੇ ਦੁਬਾਰੇ ਕਣਕ ਆ ਜਾਂਦੀ ਹੈ। ਜਿਹੜੇ 4 ਰੁਪਏ ਬਚਦੇ ਆ, ਉਹਦੇ ਬੱਚਿਆਂ ਤੇ ਲਾਓ ਆਪਦਾ।
ਐਂ ਆ ਡੂੰਘਾ ਵਾਹਲਾ ਹਲ ਵੇ ਤੇਰੀ ਘਰੇ ਕੈਨੇਡਾ। ਤੰਜੋ ਤਾਂ ਕਹਿੰਦੇ ਨੇ ਹੁਣ ਤਾਂ ਮੋਟਰਾਂ ਸ਼ਟਰਾਂ ਲੱਗੀਆਂ, ਬਾਕੀ ਸੂਰਜ ਵਾਲੀਆਂ ਲੱਗੀ ਜਾਂਦੀਆਂ ਨੇ, ਹੁਣ ਤਾਂ ਕੋਈ ਏਡੀ ਗੱਲਬਾਤ ਤਾਂ ਹੈ ਨਹੀਂ। ਹਾਂ ਭਾਈ, ਜੇ ਥੋੜ੍ਹੀ ਪੈਲੀ ਹੈ, ਔਖਾ ਹੋ ਜਾਂਦਾ ਥੋੜ੍ਹੀ ਪੈਲੀ ਤੇ, ਜਿਹੜੇ 2-3 ਕਿੱਲਿਆਂ ਤੇ ਉਹ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ। ਕਿਉਂ? ਇੱਕ ਤਾਂ ਹਰੇਕ ਜਾਣੇ ਨੂੰ, ਹਰੇਕ ਜੀਅ ਨੂੰ, ਹਰੇਕ ਜੀਅ ਨੂੰ ਉਹ ਤਾਂ ਕਰਨਾ ਪੈਂਦਾ, ਘਰ ਤਾਂ ਜ਼ਰੂਰੀ ਪਾਉਣਾ ਪੈਂਦਾ ਹਰੇਕ ਨੂੰ। ਕਿਉਂ ਉੱਚਾ ਹੋ ਜਾਂਦਾ, ਕਿਸੇ ਦਾ ਨੀਵਾਂ ਹੋ ਗਿਆ, ਘਰ ਤੇ ਵਿਆਹ ਤਾਂ ਲਾਜ਼ਮੀ, ਇਹੀ ਆਪਣੀ ਧਲੀ ਕੱਢਦੇ। ਥੋੜ੍ਹਾ ਇਹਨਾਂ ਤੋਂ ਆਪਾਂ ਗੁਰੇਜ਼ ਕਰ ਲਿਆ ਕਰੀਏ ਤਾਂ ਵਧੀਆ। ਤੇ ਓਨੇ ਹੀ ਸੌਖੇ ਰਹਾਂਗੇ। ਸੋ ਬਲੌਗ ਨਾਲ ਜੁੜੇ ਰਿਹਾ ਕਰੋ, ਤੁਹਾਨੂੰ ਦੇਵਾਂਗੇ ਜਾਣਕਾਰੀ ਪ੍ਰੋਪਰ ਤਰੀਕੇ। ਹੁਣ ਆਪਾਂ ਦਿੰਨੇ ਤੁਹਾਨੂੰ ਮੱਕੀ ਬਾਰੇ ਤਾਂ ਉਹ ਕਰਤਾ, ਤੇ ਆਪਾਂ ਕਰਦੇ ਹਾਂ ਫੱਕ ਬਾਰੇ ਗੱਲ, ਪੌਦ ਬਾਰੇ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।